ਸਾਹਿਬ ਸਦਾ ਹੀ ਜਿਉਂਦੇ ਰਹਿਣਗੇ ਇਹਨਾਂ ਗਰਾਊਂਡਾਂ ਵਿੱਚ। ਅਸੀਂ ਉਹਨਾਂ ਨੂੰ ਕਬੱਡੀ ਦੀ ਬਾਤ ਸਦਾ ਹੀ ਜਿਉਂਦਾ ਰੱਖਾਂਗੇ, ਭਾਵੇਂ ਉਹ ਵਿਛੜ ਗਏ ਨੇ ਇਸ ਦੁਨੀਆ ਵਿੱਚੋਂ। ਹਾਂ ਹਾਂ, ਮੈਂ ਜਲਦੀ ਸ਼ੁਰੂ ਕਰਵਾ ਲਈ ਲੜਕੀਆਂ ਦਾ। ਹੀਰਾ ਤੇ ਭੈਣੀ ਸਾਹਿਬ, ਇਹ ਟੀਮਾਂ ਵੀ ਰੈਡੀ ਹੋ ਕੇ ਜਲਦੀ ਗਰਾਊਂਡ ਵਿੱਚ ਆ ਜਾਣ। ਹਾਂਜੀ ਤਾਰਾ ਜੀ।
ਇਸ ਮੈਚ ਤੋਂ ਬਾਅਦ ਮਾਨਕੀ ਤੇ ਕਟਾਣੀ, ਕੜਿਆਣਾ ਏ ਤੇ ਟੋਨੀ ਕਲੱਬ ਕੁੱਬੇ, ਇਹ ਟੀਮਾਂ ਤਿਆਰ ਹੋ ਕੇ ਗਰਾਊਂਡ ਦੇ ਲਾਗੇ ਆ ਜਾਣ। ਔਰ ਖਿਡਾਰੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਪਹਿਲਾ ਰਾਉਂਡ ਚੱਲ ਰਿਹਾ ਹਜੇ, ਸਮਾਂ ਜਿਹੜਾ ਬਹੁਤ ਹੋ ਗਿਆ ਹੈ। ਔਰ ਅਸੀਂ ਇਹੀ ਗੁਜ਼ਾਰਿਸ਼ ਕਰਦੇ ਹਾਂ ਟੀਮਾਂ ਨੂੰ ਵੀ ਕਿਰਪਾ ਕਰਕੇ ਸਾਡਾ ਸਾਥ ਦੇਣ ਟੀਮਾਂ, ਬੜੀ ਮਿਹਰਬਾਨੀ ਹੋਊਗੀ। ਔਰ ਇਸ ਲੜਕੀਆਂ ਦੇ ਮੈਚ ਤੋਂ ਬਾਅਦ ਮੈਚ ਮਾਨਕੀ ਤੇ ਕਟਾਣੀ, ਕੜਿਆਣਾ ਏ ਤੇ ਟੋਨੀ ਕਲੱਬ ਕੁੱਬੇ।
ਇੱਕ ਪਾਸੇ ਟੀਮ ਜਿਹੜੀ ਖੇਡ ਗਰਾਊਂਡ ਦੇ ਵਿੱਚ ਲੁਧਿਆਣੇ ਦੀ ਹੈ ਔਰ ਲੁਧਿਆਣੇ ਦੀ ਤਰਫੋਂ ਪਾਈ ਹੋਈ ਕਬੱਡੀ ਖੇਡ ਮੈਦਾਨ ਦੇ ਵਿੱਚ ਇਹ ਮੁਟਿਆਰ। ਆਓ ਦੇਖਾਂਗੇ ਜੋਤੀ ਜਾਂਗਪੁਰ ਵਾਲੀ, ਇਹ ਵੀ ਜ਼ਿਲ੍ਹੇ ਲੁਧਿਆਣੇ ਨੂੰ ਬਿਲੋਂਗ ਕਰਦੀ ਹੈ। ਲਓ ਇੱਕ ਪਾਸੇ ਲੁਧਿਆਣੇ ਵਾਲੀ ਮੁਟਿਆਰ ਦੀ ਪਾਈ ਹੋਈ ਕਬੱਡੀ ਤੇ ਇੱਕ ਪਾਸੇ ਮੇਰੇ ਵੀਰੋ ਘੋਲਾ ਕਲੱਬ U S A the team ਖੇਡਦੀ ਹੈ। ਇਹ ਟੀਮ ਨੂੰ ਮੇਰੇ ਵੀਰੋ ਸਪਾਂਸਰ ਕਰਦੇ ਨੇ ਸਾਡੇ ਕਾਕੂ ਯੂ ਐਸ ਏ ਵਾਲੇ, ਕਾਕੂ ਕੁੱਬੇ ਯੂ ਐਸ ਏ ਵਾਲਿਆਂ ਦੀ ਸਪਾਂਸਰ ਕੀਤੀ ਹੋਈ ਟੀਮ। ਮੇਰੇ ਵੀਰੋ ਇੱਕ ਵਾਰੀ ਤਾੜੀ ਮਾਰੋ ਜ਼ੋਰਦਾਰ ਜੋਤੀ ਦੇ ਲਈ। ਟੌਪ ਦਾ ਜੱਫਾ ਲਾ ਕੇ ਜੋਤੀ ਨੇ ਸ਼ਾਨਦਾਰ ਅੰਕ ਜਿਹੜਾ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਫਿਰ ਇਹ ਮੁਟਿਆਰ ਵੱਧਦੀ ਹੋਈ ਕਿ ਕੁੱਖ 'ਚ ਧੀ, ਧਰਤ 'ਚ ਪਾਣੀ, ਨਾ ਸਾਂਭੇ ਤਾਂ ਖਤਮ ਕਹਾਣੀ, ਨਾ ਸਾਂਭੇ ਤਾਂ ਖਤਮ ਕਹਾਣੀ। ਲਓ ਦੇਖੋ ਡੱਕਣ ਦੀ ਕੋਸ਼ਿਸ਼ ਕਰਦੀ ਹੋਈ ਇਹ ਮੁਟਿਆਰ। ਇੱਕ ਪਾਸੇ ਹੁਣ ਘੋਲਾ ਕਲੱਬ U S A the team ਖੇਡਦੀ, ਸਾਡੇ ਵੀਰ ਕਾਕੂ ਮੰਗਟ ਯੂ ਐਸ ਏ ਹੋਰਾਂ ਦੀ ਸਪਾਂਸਰ ਕੀਤੀ ਹੋਈ ਟੀਮ। ਅੱਜ ਕਹਿੰਦੇ ਗੱਗੀ ਕੋਚ ਨੇ ਵੀ ਪੁੱਜਣਾ ਸੀ, ਉਹਦਾ ਸਨਮਾਨ ਜਿਹੜਾ ਕੱਪ ਦੇ ਨਾਲ ਕੀਤਾ ਜਾਣਾ ਹੈ। ਮਨਦੀਪ ਬਰਵਾਲਾ ਸਾਡਾ ਵੀਰ ਪੂਰੀ ਮੈਨੇਜਮੈਂਟ ਵੱਲੋਂ ਅੱਜ ਗੱਗੀ ਕੋਚ ਦਾ ਜਿਹੜਾ ਮਾਨ ਸਨਮਾਨ ਕੱਪ ਦੇ ਨਾਲ ਹੋਵੇਗਾ। ਪਰ ਆਹ ਦੇਖਾਂਗੇ ਫਿਰ ਲੈ ਵੀ ਬਿੱਟੂ ਬਾਈ ਕਰੀ ਸਿਫਤ ਜਰਾ ਆਪਣੇ ਮੁਖਾਰਬਿੰਦ ਤੋਂ।
ਬਹੁਤ ਹੀ ਸ਼ਾਨਦਾਰ ਮੈਚ ਜਿਹੜਾ ਉਹ ਸ਼ੁਰੂ ਹੋਇਆ ਦੋਨੋਂ ਟੀਮਾਂ ਦੇ ਦਰਮਿਆਨ। ਇੱਕ ਪਾਸੇ ਟੀਮ ਮੇਰੇ ਵੀਰੋ ਲੁਧਿਆਣੇ ਦੀ ਤੇ ਦੂਜੇ ਪਾਸੇ ਮੇਰੇ ਵੀਰੋ ਘੋਲਾ ਖਹਿਰਾ। ਮੈਂ ਦੇਖਦਾ ਵੀ ਜਿਹੜੀ ਆ ਇਹ ਖਿਡਾਰਨਾਂ ਦੀ ਕਿੱਟ ਦੇ ਉੱਪਰ ਲਿਖਿਆ ਹੋਇਆ ਨਾਂ ਯੂ ਐਸ ਏ, ਮੇਰੇ ਵੀਰੋ ਉਹ ਟੀਮ ਜਿਹੜੀ ਖੇਡ ਰਹੀ ਹੈ। ਔਰ ਲਓ ਸਾਹਮਣੇ ਇਸ ਵੇਲੇ ਪਈ ਹੋਈ ਰੇਡ ਉੱਤੇ ਦੂਜੇ ਪਾਸੇ ਲੁਧਿਆਣੇ ਦੀ ਮੁਟਿਆਰ ਇਸ ਵੇਲੇ ਮੈਦਾਨ ਦੇ ਵਿੱਚ ਜੱਫਾ ਲਾਉਣ ਦੀ ਪੂਰੀ ਟਰਾਈ ਕਰਦੀ ਹੋਈ। ਔਰ ਵੇਖਾਂਗੇ ਵੀ ਸਫਲਤਾ ਜਿਹੜੀ ਉਹ ਸਟਾਪਰ ਦੇ ਹਿੱਸੇ ਹੈ। ਨੰਬਰ ਇਸ ਵੇਲੇ ਸਟਾਪਰ ਦੇ ਹਿੱਸੇ ਵਿੱਚ ਜੁੜਦਾ ਹੋਇਆ ਹੈ। ਔਰ ਮੈਂ ਬੇਨਤੀ ਕਰਦਾ ਇਸ ਮੈਚ ਤੋਂ ਬਾਅਦ ਲਾਲਕਾ ਸਪੋਰਟਸ ਕਲੱਬ ਹੀਰਾ, ਸ੍ਰੀ ਭੈਣੀ ਸਾਹਿਬ, ਔਰ ਉਸ ਤੋਂ ਅਗਲਾ ਮੈਚ ਮਾਨਕੀ ਤੇ ਕਟਾਣੀ, ਕੜਿਆਣਾ ਏ ਤੇ ਟੋਨੀ ਕਲੱਬ ਕੁੱਬੇ। ਇਹ ਟੀਮਾਂ ਕਿਰਪਾ ਕਰਕੇ ਤਿਆਰ ਰਹਿਣ, ਜਲਦੀ ਦੇ ਨਾਲ ਗਰਾਊਂਡ ਦੇ ਲਾਗੇ ਆ ਜਾਣ ਟੀਮਾਂ। ਔਰ ਇਸ ਮੈਚ ਤੋਂ ਬਾਅਦ ਲਾਲਕਾ ਸਪੋਰਟਸ ਕਲੱਬ ਹੀਰਾ ਤੇ ਸ੍ਰੀ ਭੈਣੀ ਸਾਹਿਬ, ਇਹ ਟੀਮਾਂ ਬਿਲਕੁਲ ਤਿਆਰ ਬਰ ਤਿਆਰ ਰਹਿਣ। ਔਰ ਜਿੰਨੇ ਵੀ ਬੁਲਾਰੇ ਆਏ ਆ, ਸਾਰਿਆਂ ਦਾ ਵਿਸ਼ੇਸ਼ ਤੌਰ ਦੇ ਉੱਪਰ ਧੰਨਵਾਦ ਕਰਦੇ ਆ। ਬੱਬੂ ਖੰਨਾ, ਬਿੱਲਾ ਲਲਤੋਂ ਔਰ ਨਾਲ ਇਧਰ ਸਾਡਾ ਭਰਾ ਓਮ ਕੜਿਆਣਾ। ਔਰ ਕਹਿੰਦਾ ਵੀ ਅੱਜ ਘਰ ਦਾ ਕਬੱਡੀ ਕੱਪ ਖੇਡਿਆ ਜਾ ਰਿਹਾ ਹੈ, ਕੋਈ ਬੁਲਾਰੇ ਨਹੀਂ ਅੱਜ ਮੇਰੇ ਵੀਰੋ, ਪੂਰੀ ਜ਼ਿੰਮੇਵਾਰੀ ਸਾਂਭੀ ਵਾਲੇ ਵੀ ਕੜਿਆਣੇ ਵਾਲਿਆ, ਬਹੁਤ ਬਹੁਤ ਧੰਨਵਾਦ ਤੇਰਾ ਪੂਰੀ। ਇਹ ਦੋਨੋਂ ਟੀਮਾਂ ਕਹਿੰਦੇ ਕਾਕੂ ਮੰਗਟ ਕੁੱਬਿਆਂ ਵੱਲੋਂ ਕਹਿੰਦੇ ਸਪਾਂਸਰ ਕੀਤੀਆਂ ਗਈਆਂ ਮੇਰੇ ਵੀਰੋ, ਲੜਕੇ ਦੀਆਂ ਦੋਨੋਂ ਟੀਮਾਂ। ਔਰ ਬੜਾ ਸੋਹਣਾ ਪ੍ਰਦਰਸ਼ਨ ਹੈ। ਯੂ ਐਸ ਏ ਤੋਂ ਸਾਡਾ ਭਰਾ ਕਾਕੂ ਮੰਗਟ ਕੁੱਬਿਆਂ ਵਾਲਾ, ਉਹਨਾਂ ਵੱਲੋਂ ਕਹਿੰਦੇ ਦੋਨੋਂ ਟੀਮਾਂ ਸਪਾਂਸਰ ਨੇ। ਅਸੀਂ ਉਸ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਬੇਨਤੀ ਹੈ ਸਾਡੀ ਹੁਣ ਲਾਲਕਾ ਸਪੋਰਟਸ ਕਲੱਬ ਹੀਰਾ ਤੇ ਸ੍ਰੀ ਭੈਣੀ ਸਾਹਿਬ, ਲੈ ਵੀ ਤਾਰਿਆ ਕਰੀ ਗੱਲ ਸਿਰੇ ਪਈ ਹੋਈ ਕਬੱਡੀ ਉੱਤੇ।
ਲਓ ਸਾਹਮਣੇ ਪੰਜ ਨੰਬਰ ਦੀ, ਲਓ ਖੇਡ ਦੇ ਮੈਦਾਨ ਦੇ ਵਿੱਚ ਡੱਕਣ ਦੀ ਕੋਸ਼ਿਸ਼ ਕਰਦੀ ਹੋਈ। ਹੁਣ ਦੇਖਾਂਗੇ ਵੀ ਪੁਆਇੰਟ ਕਿਹਦੇ ਹਿੱਸੇ ਜੁੜਦਾ ਹੈ। ਲਓ ਦੇਖੋ, ਦੋਨੋਂ ਮੁਟਿਆਰਾਂ ਦੇ ਵਿਚਕਾਰ ਟੱਕਰ ਸਿਰੇ ਦੀ ਹੈ। ਆਹ ਦੇਖੋ ਵੀ ਪੁਆਇੰਟ ਜਿਹੜਾ ਜੋਤੀ ਜਾਂਗਪੁਰ ਵਾਲੀ ਆਪਣੀ ਟੀਮ ਦੇ ਹਿੱਸੇ ਜੋੜ ਗਈ। ਉਧਰ ਜਿੰਨੇ ਵੀ ਭਰਾਵਾਂ ਦੇ ਅੱਜ ਦੇ ਇਸ ਕਬੱਡੀ ਕੱਪ ਦੇ ਲਈ ਵੱਡੇ ਸਹਿਯੋਗ ਨੇ ਮੇਰੇ ਵੀਰੋ, ਉਹਨਾਂ ਸਾਰੇ ਵੀਰਾਂ ਦਾ ਧੰਨਵਾਦ ਹੈ। ਸੰਦੀਪ ਬਰਵਾਲਾ ਔਰ ਨਾਲ ਸਾਡਾ ਵੀਰ ਨੰਨਾ ਲਾਟੋ, ਵੱਡੇ ਸਹਿਯੋਗ ਨੇ ਭਰਾਵਾਂ ਦੇ ਮੇਰੇ ਵੀਰੋ। ਪਰ ਆਹ ਦੇਖਾਂਗੇ ਪਾਈ ਹੋਈ ਕਬੱਡੀ ਤੇ ਆਹ ਮੁਟਿਆਰ ਕਹਿੰਦੇ ਹੰਦਿਆਂ ਵੱਲ ਨੂੰ ਭੱਜੀ ਆ ਰਹੀ ਹੈ। ਪੁਆਇੰਟ ਜਿਹੜਾ ਘੋਲਾ ਕਲੱਬ ਯੂ ਐਸ ਏ the team ਦੇ ਹਿੱਸੇ ਜੁੜਦਾ ਹੋਇਆ, ਸਫਲਤਾ ਕਦਮ ਚੁੰਮਦੀ ਹੋਈ ਇਹਨਾਂ ਖਿਡਾਰਨਾਂ ਦੇ। ਲਓ ਅਗਲੀ ਕਬੱਡੀ ਫਿਰ ਪੈਂਦੀ ਹੋਈ ਖੇਡ ਮੈਦਾਨ ਦੇ ਵਿੱਚ। ਹੁਣ ਦੇਖਾਂਗੇ ਵੀ ਸਾਹਮਣੇ ਤਿੰਨਾਂ ਮੁਟਿਆਰਾਂ ਦੇ ਵਿੱਚੋਂ ਕੌਣ ਇਹ ਜੋਤੀ ਹੈ ਜਾਂਗਪੁਰ ਵਾਲੀ। ਇੱਕ ਵਾਰੀ ਜ਼ੋਰਦਾਰ ਤਾੜੀ ਮਾਰੋ ਜੇ ਜੋਤੀ ਜੱਫਾ ਲਾਉਂਦੀ ਹੈ। ਪਰ ਪੁਆਇੰਟ ਜਿਹੜਾ ਇਹ ਮੁਟਿਆਰ ਲੁਧਿਆਣੇ ਵਾਲੀ ਆਪਣੀ ਟੀਮ ਦੇ ਹਿੱਸੇ ਜੋੜ ਗਈ ਕਿ ਹਰਵੇ ਬਾਬਲਾ ਹਰਵੇ, ਮੇਰਾ ਮਾਝੇ ਸਾਕ ਨਾ ਕਰਵੇ। ਕਦੇ ਮਾਝੇ ਦੀਆਂ ਗੱਲਾਂ, ਕਦੇ ਦੁਆਬੇ ਦੀਆਂ ਗੱਲਾਂ, ਅੱਜ ਮਾਲਵੇ ਦੇ ਵਿੱਚ ਲੱਗੀਆਂ ਹੋਈਆਂ ਰੌਣਕਾਂ। ਲਓ ਸਾਹਮਣੇ ਫਿਰ ਇਹ ਮੁਟਿਆਰ ਪਾਉਂਦੀ ਹੋਈ ਕਬੱਡੀ। ਉਧਰ ਕਹਿੰਦੇ ਕਾਕੂ ਮੰਗਟ ਕੁੱਬੇ ਯੂ ਐਸ ਏ ਵਾਲਾ ਵੀਰ ਦੋਨੋਂ ਟੀਮਾਂ ਨੂੰ ਸਪਾਂਸਰ ਕਰਦਾ ਹੈ। ਪਰ ਆਓ ਫਿਰ ਲੁਧਿਆਣੇ ਵਾਲੀ ਮੁਟਿਆਰ ਡੱਕਣ ਦੀ ਕੋਸ਼ਿਸ਼ ਕਰਦੀ ਹੋਈ, ਦੋਨੋਂ ਖਿਡਾਰਨਾਂ ਦੇ ਵਿੱਚ ਚੱਲਦਾ ਹੋਇਆ ਸੰਘਰਸ਼, ਪਰ ਆਓ ਸਫਲਤਾ ਇਸ ਮੁਟਿਆਰ ਦੇ ਕਦਮ ਚੁੰਮਦੀ ਹੋਏ ਖੇਡ ਮੈਦਾਨ ਦੇ ਵਿੱਚ। ਅਗਲੀ ਕਬੱਡੀ ਪੈਂਦੀ ਹੋਈ ਫਿਰ ਤੇ ਬੋਲ ਸਾਡਾ ਵੀਰ ਬਿੱਟੂ ਰੌਡ।
ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਲੁਧਿਆਣੇ ਦੀ ਟੀਮ ਵੱਲੋਂ ਫੇਰ ਮੈਦਾਨ ਦੇ ਵਿੱਚ ਖਿਡਾਰਨ ਅੱਗੇ ਵੱਲ ਵਧਦੀ ਹੋਈ। ਉਧਰੋਂ ਕਹਿੰਦੇ ਕਾਕੂ ਮੰਗਟ ਕੁੱਬਿਆਂ ਵਾਲਾ ਸਾਡਾ ਭਰਾ ਯੂ ਐਸ ਏ ਤੋਂ, ਉਹ ਵੀ ਕਹਿੰਦੇ ਲਾਈਵ ਜਿਹੜਾ ਹੈ ਮੇਰੇ ਵੀਰੋ। ਔਰ ਮੇਰੇ ਵੀਰੋ ਦੋਨੋਂ ਟੀਮਾਂ ਜਿਹੜੀਆਂ ਸਪਾਂਸਰ ਕੀਤੀਆਂ ਲੜਕੇ ਦੀਆਂ।
ਅਸੀਂ ਵਿਸ਼ੇਸ਼ ਤੌਰ ਦੇ ਉੱਪਰ ਧੰਨਵਾਦ ਕਰਦੇ ਹਾਂ ਕਾਕੂ ਮੰਗਟ ਕੁੱਬੇ ਯੂ ਐਸ ਏ ਵਾਲਾ ਭਰਾ, ਔਰ ਦੋਨੋਂ ਟੀਮਾਂ ਜਿਸ ਭਰਾ ਦੇ ਵੱਲੋਂ ਆਹ ਲੜਕੀ ਦੀਆਂ ਟੀਮਾਂ ਕਹਿੰਦੇ ਸਪਾਂਸਰ ਕੀਤੀਆਂ ਗਈਆਂ, ਔਰ ਬੜਾ ਵਧੀਆ ਮੁਕਾਬਲਾ ਹੈ, ਦੋਨੋਂ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ ਹੈ।
ਦੋਨੋਂ ਟੀਮਾਂ ਦੇ ਦਰਮਿਆਨ ਕਹਿੰਦੇ ਸ਼ਾਨਦਾਰ ਮੁਕਾਬਲਾ ਚੱਲਦਾ ਹੋਇਆ ਹੈ। ਉਧਰ ਓਮ ਕੰਡਿਆਣਾ ਇਸ ਸੀਜ਼ਨ ਪਹਿਲੀ ਵਾਰੀ ਮੇਰੇ ਵੀਰੋ ਯੂਰਪ ਦੇ ਵਿੱਚ ਪੁੱਜਿਆ ਤੇ ਬੜਾ ਪਿਆਰ ਬਖਸ਼ਿਆ ਉੱਥੇ ਭਰਾਵਾਂ ਨੇ ਓਮ ਨੂੰ। ਓਮ ਨੇ ਕਮੈਂਟਰੀ ਵੀ ਬਹੁਤ ਸੋਹਣੀ ਕੀਤੀ ਹੈ ਯੂਰਪ ਦੀ ਧਰਤੀ ਤੇ ਔਰ ਹਰ ਇੱਕ ਵੀਰ ਦੇ ਨਾਲ ਭਰਾਵਾਂ ਵਾਲਾ ਪਿਆਰ ਰੱਖਦਾ ਹੈ ਓਮ ਕੰਡਿਆਣਾ। ਅੱਜ ਕਹਿੰਦੇ ਵੀ ਘਰ ਦਾ ਮੇਲਾ ਓਮ ਦਾ, ਪਰ ਆਹ ਦੇਖਾਂਗੇ ਵੀ ਮੁਟਿਆਰ ਪੁਆਇੰਟ ਜਿਹੜਾ ਆਪਣੀ ਟੀਮ ਦੇ ਹਿੱਸੇ ਜੋੜਦੇ ਹੋਏ ਸਫਲਤਾ ਕਦਮ ਚੁੰਮਦੀ ਹੋਏ ਇਹਨਾਂ ਖਿਡਾਰਨਾਂ ਦੇ। ਲਓ ਪੰਜ ਨੰਬਰ ਦੀ ਕਿੱਟ ਦੇ ਵਿੱਚ ਆ ਮੁਟਿਆਰ ਕਬੱਡੀ ਪਾਉਂਦੀ ਹੋਈ ਕਿ ਧੀਆਂ ਅਤੇ ਧਰੇਕਾਂ ਰੌਣਕ ਹੁੰਦੀਆਂ ਵਿਹੜੇ ਦੀ, ਪਰ ਅੱਜ ਖੇਡ ਗਰਾਊਂਡ ਦੀ ਰੌਣਕ ਬਣੀਆਂ ਹੋਈਆਂ ਇਹ ਮੁਟਿਆਰਾਂ ਮੇਰੇ ਵੀਰੋ। ਤੇ ਪੁਆਇੰਟ ਇਹ ਮੁਟਿਆਰ ਆਪਣੀ ਟੀਮ ਦੇ ਹਿੱਸੇ ਜੋੜਦੀ ਹੋਈ। ਅਗਲੇ ਮੁਕਾਬਲੇ ਦੀਆਂ ਟੀਮਾਂ ਜਿਹੜੀਆਂ ਹੀਰਾ ਤੇ ਸ਼੍ਰੀ ਭੈਣੀ ਸਾਹਿਬ, ਇਹ ਦੋਨੋਂ ਟੀਮਾਂ ਜਲਦੀ ਦੇ ਨਾਲ ਖੇਡ ਗਰਾਊਂਡ ਦੇ ਲਾਗੇ ਆ ਜਾਣੇ। ਅਗਲਾ ਮੁਕਾਬਲਾ ਜਿਹੜਾ ਇਹਨਾਂ ਟੀਮਾਂ ਦੇ ਦਰਮਿਆਨ ਹੋਣਾ ਹੈ। ਲਓ ਆਹ ਮੁਟਿਆਰ ਡੱਕਣ ਦੀ ਕੋਸ਼ਿਸ਼ ਕਰਦੀ ਹੋਈ, ਉਹ ਕਹਿੰਦੀ ਰੱਖੂੰਗੀ, ਉਹ ਕਹਿੰਦੀ ਜਾਊਂਗੀ। ਗੱਲ ਜਿਹੜੀ ਦੋਨੋਂ ਖਿਡਾਰਨਾਂ ਦੇ ਵਿਚਕਾਰ ਦੀ ਹੈ। ਇਧਰ ਸਾਡੇ ਵੀਰ ਬਬਲੇ ਹੋਰੀ, ਬਬਲਾ ਕੈਨੇਡਾ ਤੇ ਨਾਲ ਸੋਨੂ ਆਸਟ੍ਰੇਲੀਆ, ਨਾਲ ਕਰਨ ਕੈਨੇਡਾ, ਹਨੀ ਬਰਵਾਲਾ ਤੇ ਨਾਲ ਹਰਦੀਪ ਬਰਵਾਲਾ, ਗੁਰੀ ਬਰਵਾਲਾ, ਇਹਨਾਂ ਭਰਾਵਾਂ ਦੇ ਵੱਡੇ ਸਹਿਯੋਗ ਨੇ ਮੇਰੇ ਵੀਰੋ। ਪਰ ਉਹ ਜੋਤੀ ਜਾਂਗਪੁਰ ਵਾਲੀ ਡੱਕਣ ਦੀ ਕੋਸ਼ਿਸ਼ ਕਰਦੀ ਹੋਈ, ਇੱਕ ਪਾਸੇ ਕਹਿੰਦੇ ਘੋਲਾ ਕਲੱਬ ਯੂ ਐਸ ਏ the team ਖੇਡਦੀ ਹੈ ਤੇ ਸਾਡਾ ਵੀਰ ਕਾਕੂ ਮੰਗਟ ਕੁੱਬਿਆਂ ਵਾਲਾ ਯੂ ਐਸ ਏ ਵਿੱਚ ਵਸਦਾ ਹੈ, ਇਸ ਟੀਮ ਨੂੰ ਸਪਾਂਸਰ ਕਰਦਾ ਹੈ। ਆਹ ਜੋਤੀ ਜਾਂਗਪੁਰ ਵਾਲੀ ਜੱਫਾ ਲਾਉਂਦੀ ਹੋਈ ਖੇਡ ਮੈਦਾਨ ਦੇ ਵਿੱਚ। ਔਰ ਸਮਾਂ ਬੀਤ ਚੁੱਕਿਆ ਹੈ। ਅਗਲੇ ਮੁਕਾਬਲੇ ਦੀਆਂ ਟੀਮਾਂ ਜਿਹੜੀਆਂ ਹੀਰਾ ਤੇ ਸ਼੍ਰੀ ਭੈਣੀ ਸਾਹਿਬ ਔਰ ਅਗਲੇ ਬੋਲ ਬਿੱਟੂ ਰੌੜ ਜੀ।
ਸਾਡੇ ਦਰਮਿਆਨ ਬਹੁਤ ਹੀ ਸਤਿਕਾਰਯੋਗ ਵੀਰ ਨੇ ਬਾਈ ਫੌਜੀ ਨਾਗਰਾ ਜੀ ਪਹੁੰਚੇ ਨੇ, ਉਹਨਾਂ ਦਾ ਅਸੀਂ ਇੱਥੇ ਪਹੁੰਚਣ ਦੇ ਉੱਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਆਖਿਆ ਜਾ ਰਿਹਾ। ਹਾਂਜੀ, ਕੈਰੀ ਔਨ।
ਬਹੁਤ ਹੀ ਸ਼ਾਨਦਾਰ ਮੁਕਾਬਲਾ ਇਸ ਵੇਲੇ ਦੋਨੋਂ ਟੀਮਾਂ ਦੇ ਦਰਮਿਆਨ। ਇੱਕ ਪਾਸੇ ਕਹਿੰਦੇ ਲੁਧਿਆਣੇ ਦੀ ਟੀਮ ਖੇਡ ਰਹੀ ਹੈ ਔਰ ਦੂਜੇ ਪਾਸੇ ਘੋਲਾ ਖਹਿਰਾ ਯੂ ਐਸ ਏ। ਮੇਰੇ ਵੀਰੋ, ਕਾਕੂ ਮੰਗਟ ਵੱਲੋਂ ਕਹਿੰਦੇ ਦੋਨੋਂ ਟੀਮਾਂ ਸਪਾਂਸਰ ਕੀਤੀਆਂ ਗਈਆਂ, ਅਸੀਂ ਵਿਸ਼ੇਸ਼ ਤੌਰ ਦੇ ਉੱਪਰ ਧੰਨਵਾਦ ਕਰਦੇ ਹਾਂ। ਲਓ ਸਾਹਮਣੇ ਲੁਧਿਆਣੇ ਦੀ ਟੀਮ ਵੱਲੋਂ ਇਸ ਵੇਲੇ ਕਹਿੰਦੇ ਪਾਈ ਹੋਈ ਕਬੱਡੀ ਉੱਤੇ ਦੇਖਾਂਗੇ ਵੀ ਤਿੰਨ ਖਿਡਾਰਨਾਂ ਦੇ ਵਿੱਚੋਂ ਇੱਕ ਨੂੰ ਟੱਚ ਕੀਤਾ ਔਰ ਹੰਦਿਆਂ ਦੇ ਲਾਗੇ ਪਈ ਇਸ਼ਾਰਾ ਹੋ ਗਿਆ ਵੀ ਨੰਬਰ ਇਸ ਵੇਲੇ ਦੇਖਦੇ ਵੀ ਖਿਡਾਰਨ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ ਕਿ ਜਦੋਂ ਅਲਟਰਾਸਾਊਂਡ ਨੇ ਦਿੱਤੀ ਮੇਰੀ ਫੋਟੋ ਖਿੱਚ ਕੁੜੇ, ਕਿ ਤਨ ਦੇ ਉੱਤੇ ਬੇਅਕਲਾਂ ਦਾ ਪਰਦਾ ਪਾ ਗਈ ਨੀ ਮਾਏ, ਅਣ ਜੰਮੀ ਧੀ ਨੂੰ ਵੇਖ ਕੇ ਕਿਉਂ। ਔਰ ਜਦੋਂ ਕਬੱਡੀ ਖੇਡਦੀ ਹੈ ਹਰ ਖੇਤਰ ਦੇ ਵਿੱਚ ਮੱਲਾਂ ਮਾਰੀਆਂ, ਔਰ ਇਧਰਲੇ ਪਾਸੇ ਪਹਿਲੀ ਰੇਡ ਤੇ ਔਰ ਦੂਜੇ ਪਾਸੇ ਫੜਿਆ ਹੈ ਗੁੱਟ ਹੰਦਿਆਂ ਦੇ ਲਾਗੇ ਮੁਕਾਬਲਾ ਪੁੱਜਿਆ ਅੱਠ ਦਸੰਬਰ।